Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਪੁਲਿਸ ਨੇ ਇੱਕ ਵਿਅਕਤੀ ਦੇ ਹੋਏ ਕਤਲ ਦੀ ਵਾਰਦਾਤ ਨੂੰ ਚੌਵੀ ਘੰਟਿਆਂ ਵਿੱਚ ਟਰੇਸ ਕਰਕੇ ਤਿੰਨ ਦੋਸ਼ੀਆਂ ਨੂੰ ਕੀਤਾ ਕਾਬੂ। ਅਮਨੀਤ ਕੌਂਡਲ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਰਿੰਦਰ ਸਿੰਘ ਪੀਪੀਐਸ, ਐਸਪੀ ਸਿਟੀ ਬਠਿੰਡਾ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਹਰਬੰਸ ਸਿੰਘ ਪੀਪੀਐਸ, ਡੀਐਸਪੀ ਸਿਟੀ ਬਠਿੰਡਾ ਦੀ ਅਗਵਾਈ ਵਿੱਚ ਐਸਐਸਪੀ ਹਰਜੀਵਨ ਸਿੰਘ, ਮੁੱਖ ਅਫਸਰ ਥਾਣਾ ਕੈਨਾਲ ਕਲੋਨੀ ਬਠਿੰਡਾ ਦੀ ਪੁਲਿਸ ਪਾਰਟੀ ਨੇ ਉਕਤ ਕਾਤਲਾਂ ਨੂੰ ਗ੍ਰਿਫਤਾਰ ਕੀਤਾ। ਮੁਦਈ ਨੇ ਬਿਆਨ ਵਿੱਚ ਕਿਹਾ ਕਿ ਉਸ ਦਾ ਲੜਕਾ, ਜਿਸ ਦਾ ਨਾਮ ਜਸ਼ਨ ਕੁਮਾਰ ਹੈ, ਉਮਰ ਕਰੀਬ ਚੌਵੀ ਸਾਲ ਹੈ। ਜਸ਼ਨ ਜੋ ਕਿ ਗਾਂਧੀ ਮਾਰਕੀਟ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਉਸ ਦਾ ਦੋਸਤ ਕੁਲਵਿੰਦਰ ਸਿੰਘ ਉਰਫ ਬੌਬੀ ਪੁੱਤਰ ਗੁਰਨਾਮ ਸਿੰਘ ਵਾਸੀ ਕੋਟਫੱਤਾ ਵੀ ਇਸ ਦੇ ਨਾਲ ਕੰਮ ਤੇ ਲੱਗਿਆ ਹੋਇਆ ਹੈ। ਜਸ਼ਨ ਅਤੇ ਬੌਬੀ ਇਕੱਠੇ ਘਰੋਂ ਕੰਮ ਤੇ ਜਾਂਦੇ ਹਨ। ਮਿਤੀ ਵੀਹ ਅੱਠ ਚੌਵੀ, ਸਮਾਂ ਕਰੀਬ ਨੌਂ ਵਜੇ ਸਵੇਰੇ ਜਸ਼ਨ ਤੇ ਬੌਬੀ ਮੋਟਰਸਾਈਕਲ ਪਰ ਦੋਨੋਂ ਕੰਮ ਤੇ ਗਾਂਧੀ ਮਾਰਕੀਟ ਬਠਿੰਡਾ ਗਏ। ਵੀਹ ਅੱਠ ਚੌਵੀ ਨੂੰ ਸਮਾਂ ਕਰੀਬ ਅੱਠ ਵਜੇ ਰਾਤ ਦੇ ਬੌਬੀ ਨੇ ਮੁਦਈ ਦੀ ਪਤਨੀ ਨੂੰ ਫੋਨ ਕੀਤਾ ਕਿ ਤੁਹਾਡੇ ਲੜਕੇ ਜਸ਼ਨ ਸਿੰਘ ਦਾ ਐਕਸੀਡੈਂਟ ਹੋ ਗਿਆ, ਜੋ ਕਿ ਸਰਕਾਰੀ ਹਸਪਤਾਲ ਬਠਿੰਡਾ ਵਿੱਚ ਦਾਖਲ ਹੈ, ਜਿਸ ਪਰ ਮੁਦਈ ਸਰਕਾਰੀ ਹਸਪਤਾਲ ਬਠਿੰਡਾ ਪੁੱਜਾ ਤੇ ਡਾਕਟਰ ਸਾਹਿਬ ਨੇ ਜਸ਼ਨ ਦੇ ਜ਼ਿਆਦਾ ਸੱਟਾਂ ਹੋਣ ਕਾਰਨ ਉਸ ਨੂੰ ਕੋਸਮੋ ਹਸਪਤਾਲ ਮਹੇਸ਼ਵਰੀ ਚੌਕ ਬਠਿੰਡਾ ਵਿਖੇ ਰੈਫਰ ਕਰ ਦਿੱਤਾ, ਜਿੱਥੇ ਜਸ਼ਨ ਦਾ ਇਲਾਜ ਮਿਤੀ ਚੌਵੀ ਅੱਠ ਚੌਵੀ ਤੱਕ ਇਲਾਜ ਕਰਵਾਇਆ ਗਿਆ। ਫਿਰ ਵੀ ਉਸ ਨੂੰ ਡੀਐਮਸੀ ਲੁਧਿਆਣਾ ਇਲਾਜ ਲਈ ਰੈਫਰ ਕਰ ਦਿੱਤਾ ਗਿਆ। ਜਸ਼ਨ ਦੀ ਮਿਤੀ ਪੱਚੀ ਅੱਠ ਚੌਵੀ ਨੂੰ ਇਲਾਜ ਦੇ ਦੌਰਾਨ ਮੌਤ ਹੋ ਗਈ। ਮੁਦਈ ਨੂੰ ਪੜਤਾਲ ਕਰਨ 'ਤੇ ਪਤਾ ਲੱਗਾ ਕਿ ਜਸ਼ਨ ਦੇ ਕੁਲਵਿੰਦਰ ਸਿੰਘ ਵਾਸੀ ਕੋਟਫੱਤਾ, ਪਵਨ ਕੁਮਾਰ ਵਾਸੀ ਪ੍ਰੀਤਮ ਪਵਨ ਕੁਮਾਰ ਉਰਫ ਪ੍ਰੀਤਮ ਵਾਸੀ ਗਲੀ ਨੰਬਰ ਉੱਨੀ ਜੋਗੀ ਨਗਰ ਬਠਿੰਡਾ ਅਤੇ ਜਗਵੀਰ ਸਿੰਘ ਉਰਫ ਗੱਬਰ ਵਾਸੀ ਗਲੀ ਨੰਬਰ ਉਨੱਤੀ ਪਰਸਰਾਮ ਨਗਰ ਬਠਿੰਡਾ ਦੇ ਨੇ ਪੱਥਰ ਮਾਰ ਕੇ ਗਮਲੇ ਨਾਲ ਸੱਟਾਂ ਮਾਰੀਆਂ ਅਤੇ ਉਸ ਦਾ ਕਤਲ ਕਰ ਦਿੱਤਾ। ਵਜ੍ਹਾ ਰੰਜਿਸ਼ ਇਹ ਹੈ ਕਿ ਸਾਰੇ ਜਣੇ ਨਸ਼ਾ ਵਗੈਰਾ ਕਰਦੇ ਕਰਦੇ ਅਤੇ ਵੇਚਦੇ ਸਨ। ਇਹ ਤਿੰਨੋਂ ਦੋਸ਼ੀਆਂ ਨੇ ਪੈਸੇ ਦੇ ਲੈਣ ਕਰਕੇ ਜਸ਼ਨ ਦੇ ਗੰਭੀਰ ਸੱਟਾਂ ਮਾਰੀਆਂ, ਜਿਸ ਕਰਕੇ ਬਾਅਦ ਵਿੱਚ ਜਸ਼ਨ ਦੀ ਦੌਰਾਨ ਇਲਾਜ ਮੌਤ ਹੋ ਗਈ। ਇਹਨਾਂ ਤਿੰਨਾਂ ਦੋਸ਼ੀਆਂ ਕੁਲਵਿੰਦਰ ਸਿੰਘ ਉਰਫ ਬੌਬੀ ਪੁੱਤਰ ਗੁਰਨਾਮ ਸਿੰਘ ਵਾਸੀ ਕੋਟਫੱਤਾ, ਪਵਨ ਕੁਮਾਰ ਪੁੱਤਰ ਪ੍ਰੀਤਮ ਵਾਸੀ ਗਲੀ ਨੰਬਰ ਉੱਨੀ ਜੋਗੀਨਗਰ ਬਠਿੰਡਾ ਅਤੇ ਜਗਵੀਰ ਸਿੰਘ ਉਰਫ ਗੱਬਰ ਟਹਿਲ ਸਿੰਘ ਵਾਸੀ ਗਲੀ ਨੰਬਰ ਉਨੱਤੀ ਪਰਸਰਾਮ ਨਗਰ ਬਠਿੰਡਾ ਖਿਲਾਫ ਮੁਕੱਦਮਾ ਥਾਣਾ ਕੈਨਾਲ ਕਲੋਨੀ ਬਠਿੰਡਾ ਵਿਖੇ ਦਰਜ ਰਜਿਸਟਰ ਕੀਤਾ ਗਿਆ। ਦੋਸ਼ੀਆਂ ਨੂੰ ਮੁਕੱਦਮਾ ਉਕਤ ਵਿੱਚ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਕੀਤੀ ਜਾਵੇਗੀ। ਉਹ ਹੋਰ ਅਹਿਮ ਖੁਲਾਸੇ ਹੋਣ ਦੀ ਸਲਾਹ ਸੰਭਾਵਨਾ ਹੈ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਦੂਜਾ ਕੇਸ ਜੀ ਸਾਡਾ ਅ, ਪੁਲਿਸ ਸਟੇਸ਼ਨ ਨਥਾਣਾ ਦਾ ਹੈ। ਇਹ ਕੱਲ ਰਾਤ ਨੂੰ ਸਾਨੂੰ ਇੱਕ ਮਰਡਰ ਦਾ ਕੇਸ ਰਿਪੋਰਟ ਹੋਇਆ ਸੀ, ਜਿਹਨੂੰ ਸਾਡੀ ਟੀਮ ਨੇ ਲੈਡ ਬਾय ਐਸਪੀਡੀ ਅਜੇ ਗਾਂਧੀ ਔਰ ਡੀਐਸਪੀ ਪੁੱਚੋ ਰਵਿੰਦਰ ਰੰਧਾਵਾ, ਸਾਡੇ ਡੀਐਸਪੀਡੀ ਰਾਜੇਸ਼ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਔਰ ਸੀਆਈਏ ਟੂ ਇੰਚਾਰਜ, ਇਹਨਾਂ ਸਾਰਿਆਂ ਨੇ ਟੀਮ ਵਰਕ ਕਰਕੇ ਅ, ਰਾਤੋਂ ਰਾਤ ਇਹ ਜਿਹੜੇ ਇਹਦੇ ਕਤਲ ਦੇ ਦੋਸ਼ੀ ਹੈ ਦੋ, ਉਹਨਾਂ ਨੂੰ ਅ, ਕਾਬੂ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ਡ ਇਨ ਕ੍ਰਾਈਮ ਹੈ ਅ, ਕਹੀ, ਉਹਨੂੰ ਵੀ ਰਿਕਵਰ ਕੀਤਾ। ਔ- ਔਰ ਇਹਦੇ ਚ ਮੁਕੱਦਮਾ ਨੰਬਰ ਅਠਾਨਵੇਂ dated twenty-eighth August two thousand twenty-four under section one oh three, which is murder, one twenty-six ਦੋ, ਅ, ਤਿੰਨ ਸੌ ਇਕਤਾਲੀ ਔਰ ਤਿੰਨ ਸਬਸੈਕਸ਼ਨ ਪੰਜ ਜਿਹੜਾ ਚੌਂਤੀ ਆਈਪੀਸੀ ਹੁੰਦਾ ਹੈ, ਇਹਨਾਂ ਦੇ ਤਹਿਤ ਰਜਿਸਟਰ ਕੀਤਾ ਗਿਆ। ਇਹਦੀ ਡਿਟੇਲ 'ਚ ਜੀ ਮੈਂ ਦੱਸਣਾ ਚਾਹਾਂਗੀ ਕਿ ਕੱਲ ਸਤਾਈ ਤਰੀਕ ਨੂੰ ਸ਼ਾਮੀ ਅਰਾਊਂਡ ਸੱਤ ਕੁ ਵਜੇ ਜਿਹੜਾ ਵਿਕਟਿਮ ਹੈ ਗੁਰਪਿਆਰ ਸਿੰਘ, ਇਹ ਆਪਣੇ ਘਰ ਕੰਮ ਤੋਂ ਵਾਪਸ ਅ, ਆ ਰਿਹਾ ਸੀਗਾ, ਜਦੋਂ ਇਹ ਪਿੰਡ ਲਹਿਰਾ ਸੌਦਾ, ਜਿੱਥੋਂ ਦਾ ਰਹਿਣ ਵਾਲਾ ਹੈ, ਇੱਥੇ ਇੱਕ ਜਗਜੀਤ ਸਿੰਘ ਅ, ਪੁੱਤਰ ਕੇਵਲ ਸਿੰਘ ਅਤੇ ਹੈਰੀ ਉਰਫ ਅ, ਹੈਪੀ, ਦੋਨੋਂ ਵਾਸੀਆਂ ਲਹਿਰਾ ਸੌਦਾ, ਇਹਨਾਂ ਨੇ ਇਹਨੂੰ ਰਸਤੇ 'ਚ ਘੇਰ ਲਿਆ ਗਲੀ 'ਚ ਤੇ ਉਸ ਤੋਂ ਬਾਅਦ ਕੁਝ ਕੋਈ ਪੁਰਾਣੀ ਲੜਾਈ ਦੀ ਰੰਜਿਸ਼ 'ਚ ਇਹਨਾਂ ਨੂੰ ਅ, ਗੁਰਪਿਆਰ ਨੂੰ ਇਹਨਾਂ ਨੇ ਸਿੱਧਾ ਕਹੀ ਦਾ ਵਾਰ ਕੀਤਾ ਔਰ ਅ, ਮੌਕੇ ਤੇ ਉਹ ਦੋਨੋਂ ਇਸ ਕ੍ਰਾਈਮ ਨੂੰ ਕਮਿਟ ਕਰਕੇ ਦੋਨੋਂ ਮੌਕੇ ਤੋਂ ਭੱਜ ਗਏ। ਤੇ ਜਿਹੜਾ ਗੁਰਪਿਆਰ ਸਿੰਘ ਹੈ, ਇਹਨੂੰ ਅ, ਸੱਟਾਂ ਸੀਰੀਅਸ ਲੱਗੀਆਂ, ਇਸ ਕਰਕੇ ਇਹਨੂੰ ਸਿਵਲ ਹਸਪੀਟਲ ਰਾਮਪੁਰਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਇਹਦੀ ਅ, ਦੌਰਾਨੇ ਡਿਊਰਿੰਗ ਟ੍ਰੀਟਮੈਂਟ ਇਹਦੀ ਮੌਤ ਹੋ ਗਈ। ਤੇ ਜਿੱਦਾਂ ਹੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ, ਸਾਡੀ ਇਮੀਡੀਏਟਲੀ ਟੀਮਸ ਫਾਰਮ ਕੀਤੀਆਂ ਗਈਆਂ under the supervision of S P D ਔਰ ਐਸਐਚਓ ਨਥਾਣਾ ਔਰ ਸੀਆਈਏ ਦੀ ਸੀਆਈਏ ਟੂ ਦੀ ਵੱਖ-ਵੱਖ ਟੀਮਾਂ ਬਣਾਈ ਗਈਆਂ, ਜਿਨ੍ਹਾਂ ਨੂੰ ਮੌਕੇ ਤੇ ਭੇਜਿਆ ਔਰ ਇਹਨਾਂ ਟੀਮਾਂ ਨੂੰ ਸਕਸੈਸ ਮਿਲੀ ਜਦੋਂ ਇਹ ਦੋਨੋਂ ਹੀ ਜਿਹੜੇ ਅ, ਦੋਸ਼ੀ ਸੀਗੇ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਤੋਂ weapon used in crime, that is ਕਹੀ, ਉਹ ਰਿਕਵਰ ਕੀਤੀ ਗਈ। ਇਸ ਕੇਸ ਦੀ ਵਜ੍ਹਾ ਰੰਜਿਸ਼ ਹੈ ਜੀ ਕਿ ਇੱਕ ਸਾਲ ਪਹਿਲਾਂ ਜਿਹੜਾ ਇਹ ਮ੍ਰਿਤਕ ਹੈ ਗੁਰਪਿਆਰ ਸਿੰਘ, ਇਹਦੀ ਇੱਕ ਦੋਸ਼ੀ ਜਿਹੜਾ ਜਗਜੀਤ ਸਿੰਘ ਹੈ, ਉਹਦੇ ਨਾਲ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਕੋਈ ਇਹਨੇ ਕੁੱਟਮਾਰ ਕੀਤੀ ਸੀ, ਜਿਹਦੇ ਕਰਕੇ ਜਿਹੜਾ ਜਗਜੀਤ ਹੈ ਔਰ ਹੈਰੀ ਇਹਦਾ ਐਸੋਸੀਏਟ, ਇਹਦੇ ਨਾਲ ਰੰਜਿਸ਼ ਰੱਖਦੇ ਸੀ ਔਰ ਕੱਲ ਇਹਨਾਂ ਨੂੰ ਹੀ ਮੌਕਾ ਮਿਲਦੇ ਉਹਦੇ ਨਾਲ ਕੁੱਟਮਾਰ ਕੀਤੀ, ਜਿਹਦੇ 'ਚ ਇਹਦੀ ਅ, ਅ, ਕਤਲ ਹੋ ਗਿਆ। ਸੋ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਕਹੀ ਮਿਲੀ ਹੈ ਔਰ ਅ, ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਔਰ ਇਹ ਦੋਨੋਂ ਅ, ਮਜ਼ਦੂਰੀ ਵਗੈਰਾ ਕਰਦੇ, ਇਹਨਾਂ ਦਾ ਕੋਈ ਅਦਰ ਪ੍ਰੋਫੈਸ਼ਨ ਵੀ ਨਹੀਂ ਹੈ। ਸੋ ਬੇਸਿਕਲੀ ਸਾਡੇ ਜਿਹੜੇ ਦੋਨੋਂ ਮਰਡਰ ਕੇਸਸ ਸੀ ਰੀਸੈਂਟਲੀ, ਉਹ ਦੋਨੋਂ ਬਠਿੰਡਾ ਪੁਲਿਸ ਨੇ ਟਰੇਸ ਕੀਤੇ ਔਰ ਅਸੀਂ ਇਦਾਂ ਹੀ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਹੀਨੀਅਸ ਕ੍ਰਾਈਮ ਕਮਿਟ ਹੋ ਜਾਂਦਾ ਹੈ ਤੇ ਉਹਨੂੰ ਜਲਦ ਤੋਂ ਜਲਦ ਟਰੇਸ ਕਰੀਏ ਤੇ ਦੋਸ਼ੀਆਂ ਨੂੰ ਉਹਨਾਂ ਦੀ ਜੋ ਵੀ ਡਿਊ ਪ੍ਰੋਸੈਸ ਆਫ ਲਾਅ ਹੈ, ਉਹਨਾਂ ਨੂੰ ਸਜ਼ਾ ਮਿਲੇ। Thank you.
ਇਸ ਤੋਂ ਇਲਾਵਾ ਪੁੱਛੇ ਮੈਮ?
ਹਾਂਜੀ ਹਾਂਜੀ, ਸ਼ੋਰ।
ਟਾਈਮ
ਟਾਈਮ ਤਾਂ ਨਹੀਂ ਹੈ, ਬਟ ਚਲੋ ਪੁੱਛ ਲਓ।
ਨਹੀਂ, ਕ੍ਰਾਈਮ ਕੇਸ ਨਾਲ ਸੰਬੰਧਿਤ ਹੈ।
ਪੁੱਛੋ ਜੀ, ਪੁੱਛੋ।
ਥਾਣਾ ਫੂਲ ਚ ਅੱਜ ਇੱਕ ਸੌ ਇੱਕ ਨੰਬਰ ਐਫ ਆਈ ਆਰ ਦਰਜ ਹੋਈ ਹੈ।
ਹਮ।
ਗੈਂਗਸਟਰ ਆ ਉਹਦੇ ਚ ਗੋਪੀ ਔਰ ਭੋਲੀ, ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ, ਉਸ ਮਾਮਲੇ 'ਚ ਕੋਈ ਅਰੈਸਟ ਹੋਈ?
ਅੱਛਾ। ਉਸ ਮਾਮਲੇ 'ਚ ਜੀ ਸਾਡਾ ਕ੍ਰਾਸ ਕੇਸ ਹੋਇਆ ਔਰ ਅ, ਅ, ਅਸੀਂ ਕੁਝ ਬੰਦੇ ਐਪਰੀਹੈਂਡ ਕੀਤੇ, ਬਟ ਜਦੋਂ ਉਹਨਾਂ ਦੀ ਫਾਰਮਲ ਅਰੈਸਟ ਹੋ ਜਾਏਗੀ, then we'll inform.
ਉਹਦੇ ਜਿਹੜੇ ਮੈਮ ਵੈਪਨ ਯੂਜ਼ ਕੀਤੇ ਗਏ ਨੇ, ਉਹ ਵੀ ਬਰਾਮਦ ਹੋ ਚੁੱਕੇ ਨੇ ਜਾਂ ਹਲੇ?
ਹਲੇ ਜੀ I can not confirm anything, ਸਾਡਾ ਤਫਤੀਸ਼ ਜਾਰੀ, ਬਟ ਜਦੋਂ ਵੀ ਫਾਰਮਲੀ ਕੁਝ ਹੋਏਗਾ ਵੀਲ ਇਨਫੋਰਮ।
ਉੱਥੋਂ ਦੇ ਜਿਹੜੇ ਐਸਐਚਓ ਨੇ, ਉਹਨਾਂ ਦੀ ਟ੍ਰਾਂਸਫਰ ਹੀ ਇਸ ਕਰਕੇ ਕੀਤੀ ਗਈ ਹੈ ਕਿ ਉਹਨਾਂ ਨੇ ਦੱਸਿਆ ਨਹੀਂ ਕਿ ਪਰਚਾ ਦਰਜ ਕਰਨ ਦਾ ਜਾਂ ਇਤਲਾਹ ਨਹੀਂ ਦਿੱਤੀ ਹਾਇਰ ਅਥਾਰਟੀ ਨੂੰ ਤੁਹਾਨੂੰ?
ਨਹੀਂ ਜੀ, ਐਦਾਂ ਦੀ ਤਾਂ ਕੋਈ ਇਨਫੋਰਮੇਸ਼ਨ ਨਹੀਂ ਹੈ। ਮੈਨੂੰ ਇਹ ਕ੍ਰਾਈਮ ਦਾ ਪਤਾ ਸੀਗਾ ਤੇ ਜਿਹੜਾ ਐਫ ਆਈ ਆਰ the detail, ਇਹ ਸਾਡੀ ਪ੍ਰੈਸ ਕਾਨਫਰੰਸ ਦਾ ਪਾਰਟ ਨਹੀਂ ਹੈ, but I am aware of the case, so ਐਦਾਂ ਦੀ ਕੋਈ ਗੱਲ ਨਹੀਂ।
ਇੱਕ ਮੈਮ, ਮਾਈਨਿੰਗ ਨੂੰ ਲੈ ਕੇ ਜਿਹੜਾ ਹੈਗਾ ਟਵਿੱਟਰ ਤੇ ਜਿਹੜੀਆਂ ਵੀਡੀਓ ਪੋਸਟ ਹੋਈਆਂ ਗਈਆਂ, ਉਸ ਨੂੰ ਲੈ ਕੇ ਕੋਈ ਐਕਸ਼ਨ ਲਿਆ ਗਿਆ ਹੈ?
ਉਹਦਾ ਜੀ ਜਿਵੇਂ ਹੀ ਸਾਨੂੰ ਪਤਾ ਲੱਗਿਆ, ਅਸੀਂ ਮਾਈਨਿੰਗ ਆਫੀਸ਼ੀਅਲਸ ਨੂੰ, ਇਨਫੈਕਟ ਪਹਿਲਾਂ ਵੀ ਅਹ, ਤੁਸੀਂ ਵੀ ਮੈਨੂੰ ਭੇਜਿਆ ਸੀਗਾ, ਮੈਨੂੰ ਹੋਰ ਵੀ ਕਈ ਮੀਡੀਆ ਤੋਂ ਰਿਪੋਰਟ ਆਈ ਸੀ ਤੇ ਅਸੀਂ ਮਾਈਨਿੰਗ ਆਫੀਸਰਸ ਨੂੰ ਇਮੀਡੀਏਟਲੀ ਕੰਟੈਕਟ ਕੀਤਾ ਸੀ। ਅੱਜ ਮੈਂ ਡੀਸੀ ਬਠਿੰਡਾ ਦੇ ਵੀ ਧਿਆਨ ਚ ਲਿਆਈ ਹਾਂ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਇਸ ਪਾਰਟਿਕੂਲਰ ਜੋ ਕੰਟਰੈਕਟਰ ਹੈ, ਉਹਨੂੰ ਇੱਕ ਆਲਰੇਡੀ ਆਰ ਨੋਟਿਸ ਉਹਨਾਂ ਦਾ ਹੁੰਦਾ ਮਾਈਨਿੰਗ ਦਾ, ਉਹ ਦਿੱਤਾ ਹੋਇਆ ਹੈ, ਜਿਹਦੀ ਤਰੀਕ ਦੋ ਸੈਪਟੈਂਬਰ ਹੈ, ਜਿਹਦੀ ਉਹਦੀ ਹੀਅਰਿੰਗ ਹੈ ਤੇ ਉਹਦੇ ਅਕੋਰਡਿੰਗ ਉਹ ਉਹਦੇ ਤੇ ਕਾਰਵਾਈ ਕਰਨਗੇ। ਐਨੀਥਿੰਗ ਐਕਸ਼ਨੇਬਲ ਟੂ ਪੁਲਿਸ, ਉਹ ਸਾਨੂੰ ਰਿਟਨ ਚ ਦੇ ਦੇਣਗੇ, then we'll proceed as per law.
ਕੋਈ ਪਰਮਿਸ਼ਨ ਵਗੈਰਾ ਦਾ ਵੀ ਹੈ ਤੁਹਾਡੇ ਕੋਲ ਜਾਣਕਾਰੀ ਵੀ ਕਿੰਨੀ ਤਰੀਕ ਤੱਕ ਉਹਨਾਂ ਕੋਲ ਮਾਈਨਿੰਗ ਦੀ ਪਰਮਿਸ਼ਨ ਸੀ ਜਾਂ
ਸੀ, ਜੋ ਇਹਨਾਂ ਨੇ ਮੈਨੂੰ ਔਰ ਡੀਸੀ ਦੋਨਾਂ ਨੂੰ ਦੱਸਿਆ, they are saying they have a permission, but ਉਹ ਪਰਮਿਸਿਬਲ ਲਿਮਿਟ ਤੋਂ ਜ਼ਿਆਦਾ ਹੈ ਜੋ ਉਸ ਤੇ ਰਿਵੀਲ ਹੋਈ ਹੈ। ਇਸੇ ਕਰਕੇ ਉਹਨਾਂ ਨੇ ਆਰ ਨੋਟਿਸ ਦਿੱਤਾ ਹੈ ਔਰ ਅਗਲੀ ਜਿਹੜੀ ਉਹਨਾਂ ਦੀ ਪੇਸ਼ੀ ਹੈਗੀ ਸੈਕਿੰਡ ਸੈਪਟੈਂਬਰ, ਜੋ ਮੈਂ ਪਹਿਲਾਂ ਦੱਸਿਆ, ਉਹਦੇ 'ਚ ਪਤਾ ਲੱਗੇਗਾ ਜੀ what they are planning next.
ਉਹ ਡੇਟ ਵੀ ਲੰਘ ਚੁੱਕੀ ਹੈ ਜਦੋਂ ਤੱਕ ਉਹਨਾਂ ਕੋਲ ਚੁੱਕੀ ਹੈ।
ਜੀ, ਸਾਨੂੰ ਤਾਂ ਉਹਨਾਂ ਨੇ ਇਹੀ ਕਿਹਾ ਹੈ ਕਿ ਪਰਮਿਸ਼ਨ ਹੈ। I think they can tell better.
ਨਹੀਂ, ਉਹਦੇ 'ਚ ਪਤਾ ਲੱਗਿਆ ਸੀ ਕਿ ਪਰਮਿਸ਼ਨ ਉਹਨਾਂ ਦੀ ਖਤਮ ਹੋ ਚੁੱਕੀ ਸੀਗੀ, ਅਗਸਤ ਮਹੀਨੇ ਤੱਕ ਸੀਗੀ, ਲੇਕਿਨ ਉਸ ਤੋਂ ਬਾਅਦ ਉਹ ਉਸੇ ਤਰ੍ਹਾਂ ਹੀ ਨਾ, ਕਿਉਂਕਿ ਸਭ ਠੇਕੇ ਨੇ ਜੀ ਇਹ, ਉਹ ਠੇਕੇਦਾਰ ਉਹ ਨਹੀਂ ਹੈ ਜਿਸ ਦਾ ਇਹ ਕੰਮ ਚੱਲ ਰਿਹਾ।
ਦੇਖੋ ਜੀ, ਅਸੀਂ ਤਾਂ ਐਕਸੀਐਨ ਮਾਈਨਿੰਗ ਉਹਨਾਂ ਦਾ ਸੀਨੀਅਰ ਆਫੀਸਰ ਹੈ, ਮੈਂ ਉਹਦੀ ਹੀ ਜੋ ਉਹਨੇ ਸਾਨੂੰ ਰਿਪੋਰਟ ਦਿੱਤੀ ਹੈ, ਮੈਨੂੰ ਔਰ ਡੀਸੀ ਬਠਿੰਡਾ ਦੋਨੋਂ ਨੂੰ, ਉਹਦੇ ਬਿਹਾਫ ਤੇ ਤੁਹਾਨੂੰ ਦੱਸ ਰਹੀ ਹਾਂ that he is claiming ਕਿ they had permission, but ਜੋ ਪਰਮਿਸਿਬਲ ਤੋਂ ਜ਼ਿਆਦਾ ਉਹਨਾਂ ਨੇ ਕੀਤੀ ਹੈ ਮਾਈਨਿੰਗ, ਉਹਦਾ ਉਹ ਆਪਣਾ ਮਾਈਨਿੰਗ ਡਿਪਾਰਟਮੈਂਟ ਤੋਂ ਜੋ ਉਹਨਾਂ ਨੇ ਪ੍ਰੋਸੀਜਰ ਅਡਾਪਟ ਕੀਤਾ ਹੈ, ਉਹਦੀ ਅਗਲੀ ਤਰੀਕ ਦੱਸੀ ਉਹਨਾਂ ਨੇ ਸੈਕਿੰਡ ਸੈਪਟੈਂਬਰ।
ਉਹਨੇ ਅੱਗੇ।
ਇਹ 'ਚ ਇੱਕ ਗੱਲ ਹੋਰ ਸਾਹਮਣੇ ਆਈ ਸੀ, ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੂੰ ਥ੍ਰੈਟ ਵੀ ਦਿੱਤੀ ਦਿੱਤੀ ਗਈ ਸੀ, ਫਿਰ ਉਹ ਵੀਡੀਓ ਡਿਲੀਟ ਕਰਵਾਈਆਂ ਗਈਆਂ।
ਇਹ ਮੇਰੀ ਨੌਲੇਜ ਚ ਨਹੀਂ ਹੈ ਜੀ। ਐਸਡੀਓ ਵੀਡੀਓ 'ਚ ਨਜ਼ਰ ਆ ਰਿਹਾ ਮੇਰੇ ਖਿਆਲ।
ਹਾਂਜੀ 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 ਬਹੁਤ ਬਹੁਤ ਲੋਕ ਨੇ ਜੀ, ਕਿਉਂਕਿ ਇੱਕ ਪਿੰਡ ਇੱਕ ਪਾਸੇ ਸੀਗਾ ਤੇ ਜਿਨ੍ਹਾਂ ਦੀ ਜ਼ਮੀਨ ਆ ਉਹ ਇੱਕ ਪਾਸੇ ਸੀ ਤੇ ਤੁਹਾਡੇ ਆਫੀਸਰ ਵੀ ਗਏ ਸੀ।
ਹਾਂਜੀ, ਬਹੁਤ ਸਾਰੇ ਆ ਰਹੇ ਨੇ, ਕਿਉਂਕਿ ਫੋਰਸ ਵੀ ਗਈ।
ਆਫੀਸਰ ਤਾਂ ਮੈਨੂੰ ਸਪੈਸਿਫਿਕ ਨਹੀਂ ਪਤਾ, ਕਿਉਂਕਿ ਐਸਡੀਓ ਨੂੰ ਤਾਂ ਮੈਂ ਅੱਜ ਵੀ ਮਿਲੀ after this incident, they were both called. So threat ਦਾ ਕੁਝ ਹੈ ਤਾਂ ਤੁਸੀਂ ਵੀ that person can meet us, ਜੇ ਕਿਸੇ ਨੇ ਥ੍ਰੈਟ ਦਿੱਤੀ ਹੈ, ਸੋ ਵੀਲ ਟੇਕ ਐਕਸ਼ਨ।
ਤੇ ਹੋਰ ਵੀ ਕੋਈ ਕੇਸ ਆਈ ਹੈ ਸ਼ੇਰਗੜ੍ਹ ਤੋਂ ਇਲਾਵਾ ਕੋਈ ਮਾਈਨਿੰਗ ਦਾ?
ਅੱਜ ਤਾਂ ਨਹੀਂ ਆਈ ਜੀ, ਜੋ ਆਈ ਸੀ ਅਸੀਂ ਇਮੀਡੀਏਟਲੀ ਮਾਈਨਿੰਗ ਆਫੀਸ਼ੀਅਲਸ ਦੇ ਧਿਆਨ ਚ ਲੈ ਕੇ ਆਏ।
ਇੱਕ ਇੱਕ ਮੈਸੇਜ ਖਾਨੇ ਕੋਲੇ ਵੀ ਦੱਸਿਆ ਜਾ ਰਿਹਾ।
ਮਾਈਸਰ ਖਾਨਾ ਦਾ ਵੀ ਮੈਂ ਲੈ ਲੈਂਦੀ ਰਿਪੋਰਟ, ਇਹ ਤਾਂ ਸ਼ੇਰਗੜ੍ਹ ਦੀ ਹੈ। This is in, ਹਾਂ, ਜੋ ਵੀ ਹੈ ਜੀ ਤੁਸੀਂ ਸਾਨੂੰ ਦਿਓ, ਮੈਂ ਅੱਜ ਵੀ ਇਸੇ
ਹਾਂਜੀ, ਇਹ ਤਾਂ ਸ਼ੇਰਗੜ੍ਹ ਦੀ ਅੱਜ ਜਦੋਂ ਵੀਡੀਓ।
ਤੁਹਾਡੇ ਐਸਐਚਓ ਕੋਟ ਫੱਤਾ ਕਹਿ ਰਹੇ ਨੇ ਕਿ ਮਾਈਨਿੰਗ ਡਿਪਾਰਟਮੈਂਟ ਦੀ ਰਿਪੋਰਟ ਆਏਗੀ, ਅਸੀਂ ਕਾਰਵਾਈ ਕਰਾਂਗੇ।
ਕਰਕੇ।
ਹੁਣ ਤੱਕ ਪੁਲਿਸ ਡਿਪਾਰਟਮੈਂਟ ਨੂੰ ਮਾਈਨਿੰਗ ਡਿਪਾਰਟਮੈਂਟ ਦੀ ਰਿਪੋਰਟ ਮਿਲੀ ਹੈ ਨਹੀਂ?
ਮੈਂ ਤਾਂ ਜੀ ਇਸ ਪਾਰਟਿਕੂਲਰ ਕੇਸ ਦੀ ਗੱਲ ਕਰ ਰਹੀ,
ਨਹੀਂ, ਮਾਈਸਲ ਖਾਨੇ ਦੀ ਗੱਲ।
ਮੈਂ ਸਰ।
ਮੇਰੇ ਧਿਆਨ 'ਚ ਨਹੀਂ ਹੈ ਜੀ ਕਿ ਉਹਨੇ ਕੀ ਕਿਹਾ ਐਸਐਚਓ ਨੇ। ਜੇ ਹੈ ਤਾਂ ਆਈਲ ਆਸਕ ਹਿਮ।
ਇੱਕ ਮੈਂ ਇੱਕ ਹਥਿਆਰਾਂ ਦੀ ਵੀਡੀਓ ਬਹੁਤ ਪੈ ਰਹੀ ਹੈ, ਹੁਣ ਮਹਿਲਾਵਾਂ ਵੀ ਹਥਿਆਰਾਂ ਦੀ ਵੀਡੀਓ ਪਾ ਰਹੀ ਹੈ ਸੋਸ਼ਲ ਮੀਡੀਆ ਉੱਤੇ ਅਸਲਾ ਲੈ ਕੇ।
ਜੀ, ਸਾਨੂੰ ਪਿੱਛੇ ਵੀ I think D S P city one ਨੇ ਇੱਕ ਸਾਨੂੰ ਰਿਪੋਰਟ ਆਈ ਸੀ, ਅਸੀਂ ਵੈਰੀਫਾਈ ਕੀਤਾ ਤੇ ਇੱਕ ਹੋਰ ਤੇ ਤਾਂ ਅਸੀਂ ਪਰਚਾ ਵੀ ਦਿੱਤਾ ਸੀਗਾ। ਔਰ ਅ, ਮਤਲਬ ਜੋ ਵੀ ਏਦਾਂ ਦਾ ਧਿਆਨ ਚ ਆਉਂਦਾ ਹੈ, if it is an actual weapon and ਕੋਈ ਲਾਇਸੈਂਸ, ਇਵਨ ਲਾਇਸੈਂਸ ਵੀ ਗਲੋਰੀਫਿਕੇਸ਼ਨ ਤਾਂ ਅਲਾਉਡ ਨਹੀਂ ਹੈ, ਤਾਂ we are giving F I Rs on those.
ਇੱਕ ਮੈਡਮ, ਦਿਆਲਪੁਰੀ ਥਾਣੇ ਥਾਣੇ ਵਿੱਚ ਅਸਲਾ ਗੁੰਮ ਹੋਇਆ ਸੀ ਤੇ ਉਹਦੀ ਨਾ ਜਾਂਚ ਜਿਹੜੀ ਹੈਗੀ ਹੈ ਐਨਆਈਏ ਦੇ ਤਰਫੋਂ ਕੀਤੀ ਜਾ ਰਹੀ ਹੈ। ਮੁਨਸ਼ੀ ਸੀ ਸੰਦੀਪ ਸਿੰਘ, ਉਹਨੂੰ ਡਿਸਮਿਸ ਵੀ ਕਰ ਦਿੱਤਾ ਗਿਆ ਸੀ। ਉਹਦੇ ਤੁਹਾਡੇ ਧਿਆਨ 'ਚ ਵੀ ਹੋਣਾ ਮਾਮਲਾ ਕੀ ਹੈ?
ਉਹ ਜੀ ਮੈਨੂੰ ਪਹਿਲਾਂ ਵੀ ਤੁਹਾਡੇ ਚੋਂ ਕਈਆਂ ਨੇ ਪੁੱਛਿਆ ਸੀਗਾ, ਹੀ is already dismissed. ਔਰ ਜਿਹੜਾ ਐਨਆਈਏ ਦਾ ਨੋਟਿਸ ਸੀਗਾ, because he is not part of our department so as of now, ਤੇ ਉਹ ਨੋਟਿਸ ਉਹਨੂੰ ਡਾਇਰੈਕਟਲੀ ਗਿਆ ਸੀ, ਜੋ ਅਪੈਰੈਂਟਲੀ ਉਹਨੇ ਮਿਸ ਕੀਤੀ ਹੈ ਆਪਣੀ ਪੇਸ਼ੀ। ਮੈਂ ਤਾਂ ਇਹ ਦੱਸ ਸਕਦੀ ਹਾਂ, ਬਾਕੀ ਸਾਡਾ ਐਫ ਆਈ ਆਰ ਤਾਂ ਆਲਰੇਡੀ ਲੌਜਡ ਹੈ।
ਇਹ ਉਹਦੇ ਚ ਹੋਰ ਰਿਕਵਰੀ ਹੋਈ ਜਿਵੇਂ ਤੇਰਾਂ ਅਸਲੇ ਸੀ ਮੈਡਮ?
ਉਹ ਤਾਂ ਮੇਰੇ ਖਿਆਲ ਦਸ ਅਜੇ can tell better, I think.
ਦਸ ਅਸਲੇ ਹੈਗੇ ਜੀ, ਛੇ ਰਿਕਵਰ ਹੋ ਗਏ ਉਹਨਾਂ ਦੇ।
ਬਾਕੀ ਸਰ ਜਿਹੜੇ ਚਾਰ
ਚਾਰ ਹਜੇ ਰਿਕਵਰ ਕਰਨੇ ਰਹਿੰਦੇ।
ਉਹਦੇ ਲਈ ਟੀਮਾਂ ਕੰਮ ਕਰ ਰਹੀ?
ਹਾਂ ਹਾਂ, ਕੰਟੀਨਿਊਸ ਅੱਜ ਛੇ ਬਣੀ ਹੋਈ।
ਜੇ ਛੇ ਤੋਂ ਕਹਿ ਰਹੇ ਹੈ, ਛੇ ਦਸ ਤੋਂ ਛੇ ਕਹਿ ਰਹੇ ਤਾਂ ਅੰਡਰਸਟੂਡ ਹੀ ਹੈ, ten minus six is four only, ਹੈ ਨਾ?
ਹਾਂਜੀ, ਛੇ ਕਹਿ ਰਹੇ ਨੇ ਛੇ ਪਤਾ ਹੈ।
ਇਸ ਨਾਮਜ਼ਦ ਕਿੰਨੇ ਕੀਤੇ ਜੀ ਇਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਦੋ?
ਠੀਕ ਹੈ ਜੀ, thank you.
ਦਿਆਲਪੁਰਾ ਨੇ ਅੱਠ ਨੌ।
ਹਾਂਜੀ।